ਕੇ ਮਰ।
ਹਾਂ ਨੀ ਭਰਜਾਈ, ਸਜਣਾ ਤਾਂ ਸਜਣਾ ਤੇ ਢੇਰ ਹਯਾ ਹੁੰਦੇ ਨੇ, ਤੂੰ ਤਾਂ ਅਸਲੋਂ ਹਯਾ ਹੀ ਲਾਈ ਖਲੋਤੀ ਹੈ। ਕੀ ਹੋਇਆ ਜੋ ਜੱਟ ਬਾਲੜੀ ਆ ਕੇ ਮੇਰੇ ਕੋਲ ਸਿਰ ਵੀ ਖਾ ਲੈਂਦੀ ਏ?
ਇਹ ਵੈਸੇ ਆਫਰੀ ਖਲੋਤੀ ਏ।
ਲੈ ਜਾਸੀ ਆਫਰ ਜਿਸ ਦੋ ਸੁਣ ਲਈ ਉਸ।
ਲੱਖ ਦੀ ਲਾਨਤ ਤੁਹਾਡੇ ਦੋਵਾਂ ਦੀ ਸ਼ਕਲ ਦੇ ਉੱਤੇ। ਉਹ ਬਦਤਮੀਜ਼ੋ, ਆਟਾ ਤਾਂ ਮੈਂ ਪੂਰੇ ਮਹੱਲੇ ਚੋਂ ਮੰਗ ਕੇ ਲੈ ਕੇ ਆਂਦੀ ਪਈ ਆਂ ਤੇ ਆਫਰ ਮੈਨੂੰ ਕਿਹੜੀ ਚੀਜ਼ ਦੀ ਆ?
ਜੇ ਆਫਰ ਕਾਈ ਨਹੀਂ ਆਈ ਨਾ, ਤਾਂ ਜਲਦੀ ਨਾਲ ਆਟਾ ਮਲ ਕੇ ਰੋਟੀਆਂ ਮੈਨੂੰ ਦੋ ਪਕਾ ਕੇ ਦੇ ਚਾ, ਤੇ ਭੂਤਨੇ ਕਹਣੀ ਤੂੰ ਚਾਈ ਜਾਸਾਂ।
ਡਾਂਗ ਜਈਆ, ਆ ਲਾਂਤਾਂ ਸਾਨੂੰ ਨਾ ਗਤੀਆਂ ਕਰ। ਜਿਹੜੇ ਦਿਨ ਦੀ ਤੂੰ ਸਾਡੇ ਘਰੇ ਆਈ ਹੈ ਨਾ, ਲਾਂਤਾਂ ਘੱਤ ਘੱਤ ਕੇ ਸਾਡੇ ਮੂੰਹ ਦਾ ਨੂਰ ਚੱਟੀ ਕਰੀ ਹੈ।
ਮਾਸ਼ਾਅੱਲਾ, ਅੱਗੇ ਕਿਹੜਾ ਤੁਹਾਡੇ ਮੂੰਹ ਤੇ ਨੂਰ ਦੀਆਂ ਲਾਟਾਂ ਵੱਜਦੀਆਂ ਪਈਆਂ ਨੇ। ਨੀ ਸੁੰਦਰੀ, ਚੱਲ ਖਿਸਕ ਆਪਣੇ ਘਰ। ਇਹ ਰੋਟੀ ਦੀ ਝਾਕ ਤੇ ਬਹਿਣ ਦੀ ਜ਼ਰੂਰਤ ਕੋਈ ਨਹੀਂ ਹੈ। ਕੋਣੀ ਤੇਰੇ ਭਰਾ ਦੀਆਂ ਇੱਥੇ ਮਿੱਲਾਂ ਚੱਲਦੀਆਂ ਪਈਆਂ, ਜਿਹੜਾ ਉਹ ਮੈਨੂੰ ਥੱਬਿਆਂ ਨਾਲ ਪੈਸੇ ਲਿਆ ਕੇ ਦਿੰਦਾ ਵੇ ਤੇ ਮੈਂ ਤੁਹਾਨੂੰ ਪਕਾ ਪਕਾ ਕੇ ਖਵਾਵਾਂ।
ਜਦੋਂ ਮੰਗ ਕੇ ਲਾਇਆ ਮਨੀ ਨਾ ਆਟਾ, ਉਹ ਸਾਡੇ ਭਰਾ ਬਿਨ ਝੂਠ ਖਾ ਲੈ।
ਠੁੱਠ ਖਾ ਲੈ ਫਿਰ।
ਨੀ ਭੈਣ, ਜਾ ਤੂੰ ਵਗ ਜਾ, ਐਵੇਂ ਆਪਣੇ ਭਰਾ ਦਾ ਦਮ ਦੁਖੀ ਹੋ ਜਾ।